ਡਾਕਟਰ ਅਲਕੇਸ ਅਰੋੜਾ ਦੇ ਅੱਜ ਦੇਹਾਂਤ ਹੋਣ ਤੇ ਇਲਾਕੇ ਦੇ ਲੋਕਾਂ ਨੂੰ ਭਾਰੀ ਘਾਟਾ ਪਿਆ। ਸਮਾਣਾ ਹਲਕੇ ਦੇ ਖਾਸ ਕਰ ਲੋਕਾਂ ਨੂੰ 35 ਸਾਲ ਤੱਕ ਸਰਕਾਰੀ ਹਸਪਤਾਲ ਅਤੇ ਕੁਝ ਸਮਾਂ ਪਹਿਲਾਂ ਰਿਟਾਇਰਮੈਂਟ ਦੇ ਬਾਅਦ ਨਿੱਜੀ ਹਸਪਤਾਲ ਦੇ ਵਿੱਚ ਜਿਹੜਾ ਇਸ ਇਲਾਕੇ ਦੀ ਉਹਨਾਂ ਨੇ 35 ਸਾਲ ਤੱਕ ਸਿਹਤ ਸੇਵਾਵਾਂ ਦਿੱਤੀਆਂ, ਲੋਕਾਂ ਦਾ ਇਲਾਜ ਕੀਤਾ, ਤਨ ਮਨ ਧਨ ਨਾਲ ਉਹਨਾਂ ਨੇ ਲੋਕਾਂ ਦੀ ਸੇਵਾ ਕੀਤੀ, ਉਸ ਨੂੰ ਕਦੀ ਇਸ ਇਲਾਕਾ ਨਹੀਂ ਭੁਲਾਇਆ ਜਾ ਸਕੇਗਾ। ਅੱਜ ਉਹਨਾਂ ਕੇ ਦੇਹਾਂਤ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਇਲਾਵਾ ਇਲਾਕੇ ਦੇ ਡਾਕਟਰ, ਰਾਜਨੀਤਿਕ ਆਗੂਆਂ ਨੇ ਡਾਕਟਰ ਅਲਕੇਸ ਅਰੋੜਾ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕੀਤੇ ਅਤੇ ਕਿਹਾ ਕਿ ਉਹਨਾਂ ਦੀ ਜਿਹੜੀ ਦੇਣ ਹੈ, ਉਸ ਨੂੰ ਇਹ ਇਲਾਕਾ ਕਦੀ ਵੀ ਨਹੀਂ ਭੁਲਾਇਆ ਜਾ ਸਕਦਾ। ਜੋ ਘਾਟਾ ਇਸ ਇਲਾਕੇ ਨੂੰ ਡਾਕਟਰ ਅਲਕੇਸ ਅਰੋੜਾ ਦੇ ਜਾਣ ਦੇ ਬਾਅਦ ਪਿਆ ਹੈ, ਉਸ ਨੂੰ ਕਦੀ ਪੂਰਾ ਨਹੀਂ ਕਰ ਸਕਦੇ, ਲੇਕਿਨ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਤੇ ਨਿਵਾਸ ਦੇਵੇ।
ਦੇਖੋ, ਅਲਕੇਸ਼ ਨੇ ਜਿੰਨੀ ਸੇਵਾ ਕੀਤੀ ਹੈ ਇਸ ਇਲਾਕੇ ਦੀ, ਮੇਰੇ ਖਿਆਲ ਕੋਈ ਵੀ ਨਹੀਂ ਕਰ ਸਕਦਾ। 35-40 ਸਾਲ ਹੋ ਗਏ ਉਹਨਾਂ ਨੂੰ ਕਰਦਿਆਂ ਨੂੰ, 24 ਘੰਟੇ ਉਹ ਵਿਚਾਰੀ ਡਿਊਟੀ ਕਰਦੀ ਸੀ। ਤੇ ਇਸ ਤਰ੍ਹਾਂ ਹੀ ਡਾਕਟਰ ਅਰੋੜਾ ਦਾ ਵੀ ਇਹੀ ਹਾਲ ਸੀ। ਕਦੇ ਵੀ ਉਹਨਾਂ ਨੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਤੇ ਜਦੋਂ ਵੀ ਤੁਸੀਂ ਕਿਸੇ ਵੀ ਜ਼ਰੂਰਤ ਪੈਂਦੀ ਸੀ ਹੈਲਥ ਸਰਵਿਸਿਜ਼ ਦੀ, ਉਹ ਹਾਜ਼ਰ ਹੁੰਦੇ ਸੀ ਹਮੇਸ਼ਾ, ਦਿਨ ਹੋਵੇ ਚਾਹੇ ਰਾਤ ਹੋਵੇ, ਖਾਣਾ ਛੱਡ ਕੇ ਵੀ ਆ ਜਾਂਦੇ ਸੀਗੇ। ਉਸ ਵਰਗੀ ਲੇਡੀ ਕਿੱਥੇ ਮਿਲਣੀ ਹੈ? ਨਹੀਂ, ਕੋਈ ਨਹੀਂ ਮਿਲ ਸਕਦੀ।
ਅਗਰ ਮੈਂ ਇਸ ਫੈਮਿਲੀ ਵਾਸਤੇ ਕਹਾਂ ਜੀ, ਤਾਂ ਇਹ ਅਨਟਾਇਰਿੰਗ ਸੀ, untiring. At any time they were available for service to anybody. ਇੰਨੇ ਅਣਥੱਕ ਪਰਿਵਾਰ ਹੈ ਇਹ, 24 ਘੰਟੇ ਹਾਜ਼ਰ ਨੇ। ਜਿਹੜਾ ਡਾਕਟਰ ਪੰਧ ਨੇ ਦੱਸਿਆ ਐਗਜ਼ੈਕਟਲੀ ਹੁੰਦੀ।
ਸਾਡੇ ਦੇ ਬਹੁਤ ਹੀ ਸਤਿਕਾਰਯੋਗ ਡਾਕਟਰ ਸਤੀਸ਼ ਅਰੋੜਾ ਜੀ, ਉਹਨਾਂ ਦੇ ਧਰਮ ਪਤਨੀ ਡਾਕਟਰ ਅਲਕੇਸ਼ ਅਰੋੜਾ ਜੀ, ਉਹਨਾਂ ਦਾ ਜੋ ਉਹਨਾਂ ਦੀਆਂ ਸੇਵਾਵਾਂ ਸੀਗੀਆਂ, ਉਹਨਾਂ ਦੀਆਂ ਸੇਵਾਵਾਂ ਤੋਂ ਇਕੱਲਾ ਮੈਂ ਨਹੀਂ, ਇਕੱਲੇ ਬਜ਼ੁਰਗ ਨਹੀਂ, ਹਰ ਪਿੰਡ ਦਾ ਬੱਚਾ ਬੱਚਾ ਇਹਨਾਂ ਦਾ ਨਾਂ ਜਾਣਦਾ ਹੈ। ਕਿਉਂਕਿ ਜੇ ਉਹਨਾਂ ਦੀਆਂ ਸੇਵਾਵਾਂ ਇੰਨੀਆਂ ਸੀਗੀ ਤਾਂ ਹੀ ਅੱਜ ਤੁਸੀਂ ਪਿੰਡਾਂ 'ਚ ਚਲੇ ਜਾਓ, ਏਰੀਏ ਦੇ ਨਾਲ ਲੱਗਦੇ ਹਲਕਿਆਂ ਦੇ ਪਿੰਡਾਂ 'ਚ ਚਲੇ ਜਾਈਏ ਆਪਾਂ, ਤਾਂ ਉੱਥੇ ਬੱਚਾ ਬੱਚਾ ਡਾਕਟਰ ਅਰੋੜਾ ਸਾਹਿਬ ਨੂੰ ਜਾਣਦਾ ਹੈ। ਤੇ ਅੱਜ ਸਾਨੂੰ ਇੰਜ ਲੱਗ ਰਿਹਾ ਵੀ ਡਾਕਟਰ ਅਰੋੜਾ ਦੀ ਫੈਮਿਲੀ ਦੇ ਵਿੱਚੋਂ ਨਹੀਂ, ਸਾਡੀ ਫੈਮਿਲੀ ਦੇ ਵਿੱਚੋਂ ਕੋਈ ਜੀ ਚਲਾ ਗਿਆ। ਤੇ ਪਰਿਵਾਰ ਨੂੰ ਜਿੱਥੇ ਬਹੁਤ ਵੱਡਾ ਘਾਟਾ ਪਿਆ ਹੈ, ਉਹਦੇ ਨਾਲ ਨਾਲ ਸਾਡੇ ਹਲਕੇ ਨੂੰ, ਸਾਡੇ ਸਮਾਣੇ ਸ਼ਹਿਰ ਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਇਹ ਕਿਸੇ ਵੀ ਕੀਮਤ ਤੇ ਪੂਰਾ ਨਹੀਂ ਹੋ ਸਕਦਾ। ਸੋ ਸਾਨੂੰ ਇਹੋ ਜਿਹੇ ਕਾਬਿਲ ਡਾਕਟਰ, ਜਿਹੜਾ ਕਿ ਸਾਡਾ ਸਿਵਲ ਹਸਪੀਟਲ ਦੇ ਵਿੱਚ ਇਹਨਾਂ ਨੇ ਸੇਵਾਵਾਂ ਨਿਭਾਈਆਂ ਨੇ, ਸਿਵਲ ਹਸਪੀਟਲ ਦੇ ਨਾਂ ਤੋਂ ਸਿਵਲ ਹਸਪੀਟਲ ਨੂੰ ਘੱਟ ਜਾਣਦੇ ਸੀਗੇ, ਪਰ ਸਿਵਲ ਹਸਪੀਟਲ ਨੂੰ ਡਾਕਟਰ ਅਰੋੜਾ ਸਾਹਿਬ ਦਾ ਹਸਪੀਟਲ ਦੇ ਨਾਂ ਨਾਲ ਜਾਣਿਆ ਜਾਂਦਾ ਸੀਗਾ। ਸੋ ਇਹ ਸਾਡੇ ਲਈ, ਸਾਡੇ ਸ਼ਹਿਰ ਲਈ ਬਹੁਤ ਵੱਡਾ ਘਾਟਾ ਜਿਹੜਾ ਕਦੇ ਵੀ ਨਹੀਂ ਪੂਰਾ।
ਡਾਕਟਰ ਅਲਕੇਸ਼ ਨੇ ਸਮਾਣਾ ਸ਼ਹਿਰ ਤੇ ਸਮਾਣਾ ਇਲਾਕੇ ਦੇ ਵਿੱਚ ਰਾਤ ਦਿਨ ਕਰਕੇ ਬਹੁਤ ਸੇਵਾ ਕੀਤੀ ਹੈ। ਤਕਰੀਬਨ 1986, 86 ਦੇ ਵਿੱਚ ਇੱਥੇ ਆਏ ਸੀ ਔਰ ਫਿਰ ਡਿਫਰੈਂਟ ਡਿਫਰੈਂਟ ਅਹੁਦਿਆਂ ਤੇ ਕੰਮ ਕਰਦੇ ਹੋਏ ਇਹਨਾਂ ਨੇ ਕਦੇ ਵੀ ਡਿਊਟੀ ਦਾ ਟਾਈਮ ਦਾ, ਕਦੇ ਵੀ ਦਿਨ ਦਾ, ਕਦੇ ਵੀ ਰਾਤ ਦੀ ਪਰਵਾਹ ਨਹੀਂ ਕੀਤੀ ਔਰ ਇਸ ਇਲਾਕੇ ਦੇ ਸੇਵਾ ਜੋ ਹੈ ਦਿਨ ਰਾਤ ਕੀਤੀ ਹੈ। ਔਰ ਕੋਈ ਹੀ ਪਰਿਵਾਰ ਅਜਿਹਾ ਹੋਏਗਾ ਇਲਾਕੇ ਦਾ ਜਿਹਨੇ ਕਿ ਕਦੇ ਨਾ ਕਦੇ ਇਹਨਾਂ ਦੇ ਡਾਕਟਰ ਅਲਕੇਸ਼ ਦੀਆਂ ਸੇਵਾਵਾਂ ਪ੍ਰਾਪਤ ਨਾ ਕੀਤੀਆਂ ਹੋਣ।
ਪਰਸ਼ੋਤਮ ਜੀ, ਮੈਂ ਸਵੇਰੇ ਘਰ ਜਾ ਕੇ ਆਇਆ, ਮੈਨੂੰ ਜਦੋਂ ਰਾਤ 11 ਵਜੇ ਪਤਾ ਲੱਗਿਆ ਸੀ, ਮੈਨੂੰ ਬਹੁਤ ਦੁੱਖ ਹੋਇਆ ਅਲਕੇਸ਼ ਅਰੋੜਾ ਜੀ ਦਾ ਸਵਰਗਵਾਸ ਹੋਣ ਤੇ, ਕਿਉਂਕਿ ਮੈਂ ਤਾਂ 1986 ਤੋਂ ਦੇਖ ਰਿਹਾ। ਮੇਰੇ ਫਾਦਰ ਸਾਹਿਬ 85 ਚ ਐਮਐਲਏ ਬਣੇ ਸੀ, ਇਹ 86 ਚ ਇੱਥੇ ਆ ਗਏ ਸੀ ਮੈਡੀਕਲ ਅਫਸਰ ਲੱਗ ਕੇ ਡਾਕਟਰ ਅਰੋੜਾ। ਤੇ ਮੈਂ ਉਸ ਦਿਨ ਤੋਂ ਦੇਖ ਰਿਹਾ ਵੀ ਅਸੀਂ ਭਾਵੇਂ ਰਾਤ ਨੂੰ 2 ਵਜੇ ਆਏ, 4 ਵਜੇ ਆਏ, ਰਾਤ ਨੂੰ 12 ਵਜੇ ਆਏ ਜਾਂ ਦਿਨੇ ਆਏ ਮਰੀਜ਼ ਲੈ ਕੇ, ਵੀ ਇਹ ਦੋਨੇ ਜੀ ਇਹ ਹਸਪੀਟਲ ਦੇ ਅੰਦਰ ਹੀ ਹੁੰਦੇ ਹਨ। ਮੈਂ ਸਗੋਂ ਇਹਨਾਂ ਨੂੰ ਕਹਿਣਾ, ਮੈਂ ਡਾਕਟਰ ਸਾਹਿਬ ਵੀ ਆਰਾਮ ਵੀ ਕਰ ਲਿਆ ਕਰੋ। ਵੀ ਇੰਨੀ ਸੇਵਾ ਜਿਹੜੀ ਹੈ ਲੋਕਾਂ ਦੀ ਇਹ ਮੈਡਮ ਅਲਕੇਸ਼ ਅਰੋੜਾ ਜੀ ਨੇ ਕੀਤੀ ਹੈ ਕਿ ਜਿਹਦੀ ਕੋਈ ਦੇਣ ਨਹੀਂ ਹੈਗੀ। ਵੀ ਮੈਂ ਤਾਂ ਨਿੱਜੀ ਤੌਰ ਤੇ ਦੇਖਿਆ ਵੀ ਬਹੁਤ ਲੋਕਾਂ ਦੀ, ਜਿੰਨੇ ਵੀ ਆ ਹੁਣ 35-35 ਸਾਲ ਦੇ ਬੱਚੇ ਨੇ, ਮੇਰਾ ਖਿਆਲ ਵੀ 80% ਇਹਨਾਂ ਦੇ ਜਮਾਏ ਹੋਏ ਹੋਣਗੇ।
ਜਿੰਨਾ ਕਹਿ ਦਈਏ ਉਨਾ ਹੀ ਥੋੜਾ ਹੈ, ਨਾ ਪੈਣ ਵਾਲਾ ਘਾਟਾ ਪਿਆ। ਡਾਕਟਰ ਅਲਕੇਸ਼ ਅਰੋੜਾ ਜੀ ਦੀਆਂ ਸੇਵਾਵਾਂ ਨੂੰ ਸਮਾਣੇ ਦਾ ਹਰ ਇੱਕ ਸ਼ਖਸ ਯਾਦ ਕਰਦਾ ਹੈ। ਅੱਜ ਉਹ ਸਾਡੇ ਵਿੱਚ ਨਹੀਂ ਰਹੇ। ਹਰ ਇੱਕ ਪਰਿਵਾਰ, ਹਰੇਕ ਪਰਿਵਾਰ ਨੂੰ ਉਹਨਾਂ ਦਾ ਘਾਟਾ ਪਿਆ। ਹਰ ਇੱਕ ਪਰਿਵਾਰ ਨਾਲ ਉਹਨਾਂ ਦੀ ਬਹੁਤ ਲੰਮੇ ਸਮੇਂ ਤੋਂ 34 ਤੋਂ 35 ਸਾਲ ਉਹਨਾਂ ਨੇ ਸਮਾਣੇ ਨੂੰ ਸੇਵਾਵਾਂ ਦਿੱਤੀਆਂ।
ਸੇਵਾਵਾਂ ਕੀਤੀ ਅਰੋੜਾ ਸਾਹਿਬ ਉਹਨਾਂ ਨੇ? ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.